ਚਰਨਜੀਤ ਸਿੰਘ ਖੇੜੀ।
ਕਿਵੇਂ ਦੇਖਦੇ ਹੋ ਅੱਜ ਪਾਣੀ ਨੂੰ ਲੈ ਕੇ ਵੱਡਾ ਇਕੱਠ ਹੋਇਆ ਕਿ ਗੰਧਲੇ ਪਾਣੀ ਨੂੰ ਲੈ ਕੇ ਜਿਹੜਾ ਰੋਸ ਪ੍ਰਗਟਾਇਆ ਜਾ ਰਿਹਾ, ਕੀ ਕਹਿਣਾ ਤੁਹਾਡਾ?
ਇਹ ਪਾਣੀ ਜਿਹੜਾ ਹੈਗਾ ਇਹ ਪਿੱਛੇ ਫੈਕਟਰੀਆਂ ਤੋਂ ਆ ਰਿਹਾ, ਗੰਦਾ ਪਾਣੀ ਹੈ। ਜਿਹੜਾ ਗੰਦਾ ਪਾਣੀ ਇਹਦੇ ਵਿੱਚ ਕੈਮੀਕਲ ਕੈਮੀਕਲ ਰੀਚਾਰਜ ਹੁੰਦਾ, ਸਾਡੇ ਪਾਣੀ ਨੂੰ ਖਰਾਬ ਕਰਦਾ, ਜਿਹਦੇ ਨਾਲ ਸਾਡਾ ਜਿਹੜਾ ਵੀ ਵਿਅਕਤੀ ਇਸ ਪਾਣੀ ਨੂੰ ਪੀਂਦਾ ਉਹਨੂੰ ਕੈਂਸਰ ਦੀ ਬਿਮਾਰੀ ਹੋ ਰਹੀ। ਪਿੱਛੇ ਕਾਫੀ ਲੰਬੇ ਸਮੇਂ ਤੋਂ ਚੱਲਿਆ ਆ ਰਿਹਾ। ਜਦੋਂ ਰੌਲਾ ਪਾਉਂਦੇ ਇਲਾਕਾ ਨਿਵਾਸੀ ਤੋਂ ਉਦੋਂ ਇਹ ਪਾਣੀ ਬੰਦ ਕਰ ਦਿੰਦੇ ਨੇ, ਪਰੰਤੂ ਉਸ ਤੋਂ ਬਾਅਦ ਫੇਰ ਸ਼ੁਰੂ ਕਰ ਦਿੰਦੇ। ਉਹ ਸੇਮ ਪੋਜੀਸ਼ਨ ਹੁਣ ਇਹੀ ਹੈ।
ਕੀ ਨਾਂ ਹੈ ਜੀ ਇਸ ਜਗ੍ਹਾ ਦਾ ਜਿਹੜਾ ਇੱਥੇ ਪਾਣੀ ਆ ਰਿਹਾ?
ਇਹ ਕਮਾਲਪੁਰ ਦੀ ਨਦੀ ਬੋਲੀ ਜਾ ਰਹੀ ਹੈ, ਆਉਂਦੀ ਪਿੱਛੋਂ ਹੈ, ਇਹ ਸਿਸਵਾਂ ਨਦੀ ਬੋਲਦੇ ਆ ਇਹਨੂੰ, ਲੇਕਿਨ ਇਹ ਜਿ- ਜਿਸ ਜਗ੍ਹਾ ਤੇ ਆਪਾਂ ਖੜੇ ਆ ਇਹ ਕਮਾਲਪੁਰ ਤੇ ਖੇੜੀ ਸਲਾਬਤਪੁਰ ਦਾ ਕਲਸਟਰ ਆ।
ਹਾਂਜੀ, ਬਦਬੂ ਬਹੁਤ ਆ ਰਹੀ ਹੈ ਜੀ, ਤੁਸੀਂ ਇੱਥੇ ਦੇਖ ਰਹੇ ਹੋ ਬਦਬੂ ਕਾਫੀ ਆ ਰਹੀ ਹੈ ਜੀ ਗੰਦੇ ਪਾਣੀ ਕਾਰਨ।
ਬਦਬੂ ਜਿਹੜਾ ਕੈਮੀਕਲ ਆ ਉਹਦੀ ਬਦਬੂ ਆ ਰਹੀ ਹੈ, ਕਿਉਂਕਿ ਪਾਣੀ ਰੁਕਿਆ ਹੋਇਆ ਪਿੱਛੋਂ ਆ ਆਉਂਦਾ ਤੇ ਪਿੱਛੇ ਅ, ਜਿੰਨਾ ਵੀ ਕੈਮੀਕਲ ਆ ਇਹਦਾ ਕੈਮੀਕਲ ਦਾ ਤਾਂ ਬਦਬੂ ਆਉਣੀ ਆਉਣੀ।
ਕੀ ਮੰਗ ਕੀ ਹੈ ਤੁਹਾਡੀ?
ਮੰਗ ਇਹ ਹੈ ਵੀ ਇਸ ਨੂੰ ਪਾਣੀ ਨੂੰ ਬੰਦ ਕਰਿਆ ਜਾਵੇ ਤੇ ਪਿਉਰੀਫਾਈ ਪਾਣੀ ਕਰਕੇ ਤਾਂ ਫਿਰ ਛੱਡਿਆ ਜਾਵੇ, ਵਰਨਾ ਆਪਣਾ ਇੰਤਜ਼ਾਮ ਕੀਤਾ ਜਾਵੇ।
ਠੀਕ, ਬਹੁਤ ਧੰਨਵਾਦ।
ਅਗਰ ਇਹ ਨਹੀਂ ਕਰਦੇ ਤਾਂ ਸਾਡਾ ਇਲਾਕਾ ਨਿਵਾਸੀ ਜਿੰਨੇ ਵੀ ਆ ਉਹ ਇੱਥੇ ਧਰਨੇ ਮੁਜ਼ਾਹਰੇ ਆ, ਜੋ ਵੀ ਅੱਗੇ ਫੈਸਲਾ ਹੋਊਗਾ ਕਮੇਟੀ ਬਣਾਈ ਜਾਊਗੀ, ਜੋ ਫੈਸਲਾ ਹੋਊਗਾ ਉਸੇ ਅਸੀਂ ਉਹਨੂੰ ਇੰਪਲੀਮੈਂਟ ਕਰਾਂਗੇ।
ਠੀਕ, ਬਹੁਤ ਸ਼ੁਕਰੀਆ।
Thank you.
ਕੀ ਨਾਂ ਜੀ ਆਪਣਾ?
ਕੁਲਜੀਤ ਸਿੰਘ ਹੈ ਜੀ, ਪਿੰਡ ਖੇੜੀ ਸਲਾਬਤਪੁਰ।
ਕਿਹੜਾ ਪਿੰਡ ਹੈ ਜੀ? ਕਿਵੇਂ ਦੇਖਦੇ ਹੋ ਗੰਦਲੇ ਪਾਣੀ ਨੇ ਅਹ, ਕਾਫੀ ਲੋਕਾਂ ਦੀ ਜਾਨ ਲੈ ਲਈ, ਕੀ ਕਹਿਣਾ?
ਕਾਫੀ ਲੋਕਾਂ ਦੀ ਜਾਨ ਵੀ ਲੈ ਲਈ ਤੇ ਅੱਗੇ ਵਾਲੀ ਪੀੜ੍ਹੀ ਦਾ ਵੀ ਕੀ ਪਤਾ ਜੀ, ਬੱਚਿਆਂ ਦੇ ਕੀ ਹੋਣਾ ਕੀ ਨਹੀਂ।
ਹਾਂ,
ਅਸੀਂ ਤਾਂ ਪ੍ਰਸ਼ਾਸਨ ਨੂੰ ਵੀ ਇਹੀ ਮੰਗ ਕਰਦੇ ਹਾਂ, ਪ੍ਰਸ਼ਾਸਨ ਹੁਣ ਤੱਕ ਕੋਈ ਪਹੁੰਚਿਆ ਨਹੀਂ, ਸਾਡੇ ਨਾਲ ਗੱਲ ਵੀ ਹੋਈ ਆ।
ਕਿੰਨਾ ਟਾਈਮ ਹੋ ਗਿਆ ਖੜਿਆਂ ਨੂੰ ਇੱਥੇ?
ਸਾਨੂੰ ਦੋ ਢਾਈ ਘੰਟੇ ਹੋ ਗਏ ਤੇ ਪੋਲਿਊਸ਼ਨ ਬੋਰਡ ਦੇ ਉਹਨਾਂ ਨਾਲ ਵੀ ਗੱਲ ਹੋਈ, ਉਹ ਕਹਿੰਦੇ ਹੁਣ ਆਉਂਦੇ ਆ ਅਸੀਂ ਗੱਲ ਕਰਾਂਗੇ। ਪਿੱਛੇ ਕੋਈ ਪ੍ਰਸ਼ਾਸਨ ਨਹੀਂ ਸੁਣਦਾ, ਕੋਈ ਸਰਕਾਰ ਨਹੀਂ ਸੁਣਦਾ, ਕੋਈ ਐਮਐਲਏ ਨਹੀਂ ਸੁਣਦਾ, ਕੋਈ ਨਹੀਂ ਸੁਣਦਾ ਜੀ। ਅਸੀਂ ਫਿਰ ਵੱਡੇ ਪੱਧਰ ਤੇ ਧਰਨਾ ਦੇਵਾਂਗੇ, ਇਹ ਚੈਲੰਜ ਆ। ਫਿਰ ਆਪਣਾ ਕੰਟਰੋਲ ਫਿਰ ਆਪ ਦੇਖੇ ਐਮਐਲਏ ਵੀ ਕੋਈ ਵੀ।
ਹੂੰ, ਤੁਸੀਂ ਅਧਿਕਾਰੀ ਨਾਲ ਕਿਸੇ ਨਾਲ ਗੱਲ ਕੀਤੀ ਹੈ ਵੀ ਪਾਣੀ ਗੰਦਾ ਆ ਰਿਹਾ ਸਾਡੇ ਏਰੀਆ ਦੇ ਵਿੱਚ?
ਬਿਲਕੁਲ, ਮੈਂ ਕਹਿੰਦਾ ਜੀ ਅਸੀਂ ਕਿੰਨੇ ਸਾਲ ਹੋ ਗਏ ਜੀ ਗੱਲਾਂ ਹੀ ਕਰਦੇ ਹਾਂ। ਅਸੀਂ ਗੱਲਾਂ ਕਰਦੇ ਹਾਂ, ਉਹ ਹੱਲ ਹੀ ਕਰਦੇ, ਉਹ ਵੀ ਗੱਲਾਂ ਹੀ ਕਰਦੇ ਸਾਡੇ ਨਾਲ, ਅਸੀਂ ਵੀ ਉਹਨਾਂ ਨਾਲ ਗੱਲ, ਬਸ ਇਹੀ ਗੱਲਾਂ ਹੀ ਗੱਲਾਂ ਕਰਦੇ ਜੀ।
ਹੱਲ ਕੋਈ ਨਹੀਂ, ਉਹ ਵੀ ਗੱਲਾਂ ਹੀ।
ਫਿਰ ਅਸੀਂ ਹ- ਹੱਲ ਕਾਸੀ ਕਰਾਂਗੇ, ਪੂਰਨ ਤੌਰ ਤੇ ਕਰਾਂਗੇ, ਫਿਰ ਉਹ ਗੱਲਾਂ ਕਰਨਗੇ, ਫਿਰ ਅਸੀਂ ਦੱਸਾਂਗੇ, ਫਿਰ ਅਸੀਂ ਵੀ ਨਾਲ ਗੱਲਾਂ ਕਰਾਂਗੇ।
ਠੀਕ
ਇਹ ਕੰਮ ਪੂਰਨ ਤੌਰ ਤੇ ਬੰਦ ਕੀਤਾ ਜਾਵੇ, ਇਹੀ ਗੁਜ਼ਾਰਿਸ਼ ਆ ਜੀ। ਤੇ ਪ੍ਰਸ਼ਾਸਨ ਨੂੰ ਵੀ ਤੇ ਪੋਲਿਊਸ਼ਨ ਬੋਰਡ ਨੂੰ ਵੀ, ਸਾਰੇ ਪ੍ਰਬੰਧਕਾਂ ਨੂੰ ਵੀ।
ਠੀਕ, ਬਹੁਤ ਧੰਨਵਾਦ। ਹਾਂਜੀ ਭਾਜੀ, ਕਿਵੇਂ ਦੇਖਦੇ ਹੋ, ਕੀ ਕਹਿਣਾ ਤੁਹਾਡਾ?
Thank you.
ਇੱਥੇ ਜੀ ਹੁਣ ਅਸੀਂ ਦੇਖਿਆ ਸਾਰਿਆਂ ਨੇ, ਜਿਵੇਂ ਕਾਕਾ ਬਾਈ ਜੀ ਉਹਨਾਂ ਨੇ, ਲੱਕੀ ਬਾਈ ਜੀ ਉਹਨਾਂ ਨੇ ਫੋਨ ਕੀਤਾ ਪ੍ਰਸ਼ਾਸਨ ਨੂੰ, ਉਹ ਕਹਿੰਦੇ ਸਾਨੂੰ ਪਰਮਿਸ਼ਨਾਂ ਲੈਣੀਆਂ ਪੈਂਦੀਆਂ ਨੇ ਅਹ ਆਉਣ ਦੀਆਂ।
ਕਾਹਦੀਆਂ ਪਰਮਿਸ਼ਨਾਂ ਲੈਣੀਆਂ ਪੈਂਦੀਆਂ? ਅੱਛਾ ਜੀ।
ਹਾਂ, ਇੱਥੇ ਆਉਣ ਦੀਆਂ ਪਰਮਿਸ਼ਨਾਂ ਲੈਣੀਆਂ ਪੈਂਦੀਆਂ ਨੇ ਉਹਨਾਂ ਨੂੰ। ਤੇ ਉਸ ਤੋਂ ਬਾਅਦ ਜਦੋਂ ਅਸੀਂ ਸਾਡਾ ਪਿੰਡ ਹੈ ਕਮਾਲਪੁਰ ਜਾਂ ਖੇੜੀ ਤੋਂ ਕੋਈ ਜ਼ਿਮੀਂਦਾਰ ਜਾਂ ਕੋਈ ਮਜ਼ਦੂਰ ਬੰਦਾ ਇੱਥੇ ਰੇਹੜੀ ਭਰਨ ਆ ਜਾਵੇ ਨਾ ਰੇਤੇ ਦੀ, ਤਾਂ ਇੱਕ ਸੈਕਿੰਡ 'ਚ ਕਿਸੇ ਨੇ ਸ਼ਿਕਾਇਤ ਨਹੀਂ ਕਰਨੀ, ਕਿਸੇ ਨੇ ਫੋਨ ਨਹੀਂ ਕਰਨਾ, ਉਹ ਆਪਣੇ ਆਪ ਹਾਜ਼ਰ ਹੋਣਗੇ ਇੱਥੇ।
ਹੂੰ।
ਜਦੇ ਪਰਚਾ, ਜਦੇ ਵਿਚਾਰੀ ਰੇਹੜੀ ਲੈ ਜਾਣੀ, ਗਰੀਬ ਬੰਦੇ ਰੇਹੜੀ ਲੈ ਜਾਂਦੇ ਨੇ ਇੱਥੇ ਆ, ਦੋ ਚਾਰ ਬੜੀਆਂ ਝੱਲੀਆਂ ਦੇ ਨੇ, ਉਹ ਰੇੜੇ ਭਰਦੇ ਨੇ, ਉਹਨਾਂ ਤੋਂ ਪੈਸੇ ਲੈ ਲੈ ਕੇ ਉਹਨੂੰ ਵਿਚਾਰੇ ਨੂੰ ਉਹ ਕਹਿੰਦੇ ਸਾਡਾ ਤਿੰਨ ਸੌ ਦਾ ਰੇੜਾ ਵਿਕਦਾ, ਢਾਈ ਸੌ ਉਹਨਾਂ ਦਾ, ਪੰਜਾਹ ਸਾਨੂੰ ਬਚਦੇ ਨੇ।
ਯਾਨੀ ਹਾਲਾਤ ਮਾੜੇ ਹੀ ਆ?
ਬਹੁਤ ਜ਼ਿਆਦਾ ਮਾੜੇ ਨੇ। ਸਾਨੂੰ ਢਾਈ ਘੰਟੇ ਹੋ ਗਏ ਨੇ ਇੱਥੇ ਖੜਿਆਂ ਨੂੰ ਤੇ ਕੋਈ ਪ੍ਰਸ਼ਾਸਨ ਦਾ, ਉਹ ਕਹਿੰਦੇ ਅਸੀਂ ਪਰਮਿਸ਼ਨ ਦਿੱਤੀ ਹੋਈ ਹੈ ਅੱਗੇ, ਜਦੋਂ ਸਾਨੂੰ ਹਾਂ ਆਊਗੀ ਤਾਂ ਇੱਥੇ ਆਵਾਂਗੇ।
ਕੱਲ੍ਹ ਨੂੰ ਬੰਦ ਹੋ ਜਾਊਗਾ ਪਾਣੀ।
ਕੱਲ੍ਹ ਨੂੰ ਪਾਣੀ ਬੰਦ ਆ।
ਕੱਲ੍ਹ ਨੂੰ ਪਾਣੀ ਬੰਦ।
ਹਾਂ, ਇਹ ਰਿਐਲਿਟੀ ਆ, ਕੱਲ੍ਹ ਨੂੰ ਪਾਣੀ ਬੰਦ ਹੋ ਜਾਣਾ ਤੇ ਉਸ ਤੋਂ ਬਾਅਦ ਇਹ ਵੀਹ ਕੁ ਦਿਨ ਬਾਅਦ ਤੁਹਾਨੂੰ ਅਸੀਂ ਫਿਰ ਫੋਨ ਕਰਾਂਗੇ, ਤੁਹਾਨੂੰ ਅਸੀਂ ਗੁਜ਼ਾਰਿਸ਼ ਕਰਾਂਗੇ, ਤੁਸੀਂ ਫੇਰ ਆ ਕੇ ਇੱਕ ਵਾਰ ਦੇਖ ਲਿਓ।
ਅੱਛਾ, ਯਾਨੀ ਹਫ਼ਤੇ ਬਾਅਦ ਛੱਡ ਦਿੰਦੇ ਪਾਣੀ?
ਹਫ਼ਤੇ ਬਾਅਦ ਇਹ ਫਿਰ ਦੁਬਾਰਾ ਆਉਣਾ ਹੀ ਆਉਣਾ ਪਾਣੀ।
ਠੀਕ ਹੈ, ਬਹੁਤ ਧੰਨਵਾਦ ਜੀ। ਕਾਕਾ ਜੀ, ਕੀ ਕਹਿਣਾ ਤੁਹਾਡਾ ਬਾਈ ਜੀ, ਕਿਵੇਂ ਦੇਖਦੇ ਹੋ ਤੁਸੀਂ ਅੱਜ ਗੰਧਲੇ ਪਾਣੀ ਨੂੰ ਲੈ ਕੇ ਕਿਤੇ ਨਾ ਕਿਤੇ ਪੂਰੇ ਪੰਜਾਬ ਭਰ ਦੇ ਵਿੱਚ ਰੋਸ ਉੱਠਿਆ, ਕਿਉਂਕਿ ਜਿਹੜਾ ਫੈਕਟਰੀਆਂ ਦਾ ਪਾਣੀ ਆ, ਪੋਲੂਟਡ ਪਾਣੀ ਆ, ਉਹਨਾਂ ਕਾਰਨ ਬੜੀਆਂ ਭਿਆਨਕ ਬਿਮਾਰੀਆਂ ਫੈਲਦੀਆਂ, ਕੀ ਕਹਿਣਾ?
ਹਾਂਜੀ, ਵਾਹਿਗੁਰੂ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਅਸਲ ਦੇ ਵਿੱਚ ਨਾ ਪੰਜਾਬ ਦੇ ਲੋਕ ਹੁਣ ਜ਼ਿੰਮੇਵਾਰ ਹੋਣ ਲੱਗ ਗਏ ਜੀ, ਬਹੁਤ ਜ਼ਿਆਦਾ ਜ਼ਿੰਮੇਵਾਰ ਹੋਣ ਲੱਗ ਗਏ। ਗੁਰਬਾਣੀ ਦੇ ਮੁਤਾਬਕ, ਸਾਡੇ ਵੇਦ ਗ੍ਰੰਥਾਂ ਦੇ ਮੁਤਾਬਕ ਅਸੀਂ ਆਪਣੇ ਪਾਣੀ ਲਈ, ਆਪਣੀ ਪੌਣ ਲਈ, ਆਪਣੀ ਧਰਤੀ ਲਈ ਲੜਨਾ ਸ਼ੁਰੂ ਕਰਤਾ ਔਰ ਉਸੇ ਜ਼ਿੰਮੇਵਾਰੀ ਦਾ ਨਤੀਜਾ ਵੀ ਅੱਜ ਲੋਕਲ ਪਿੰਡਾਂ ਦੇ ਲੋਕ ਇਕੱਠੇ ਹੋਏ ਨੇ ਜੀ। ਇਹ ਜਿਹੜੀ ਨਦੀ ਦੇ ਆਪਾਂ ਕੰਢੇ ਖੜੇ ਹਾਂ ਜੀ, ਇਹ ਸਿਸਵਾਂ ਨਦੀ ਵੱਜਦੀ ਹੈ। ਅਸੀਂ ਹਲਕਾ ਸ਼੍ਰੀ ਚਮਕੌਰ ਸਾਹਿਬ ਦੇ ਖੇੜੀ ਸਲਾਬਤਪੁਰ ਔਰ ਕਮਾਲਪੁਰ ਪਿੰਡ ਦੇ ਵਿਚਾਲੇ ਜਿਹੜਾ ਰਸਤਾ ਹੈ ਉਹਦੇ ਵਿੱਚ ਖੜੇ ਹਾਂ। ਔਰ ਸਭ ਤੋਂ ਵੱਡੀ ਤਰਾਸਦੀ ਇੱਥੇ ਦੀ ਇਹ ਆ ਵੀ ਅੱਜ ਜਿਸ ਰਸਤੇ ਤੇ ਆਪਾਂ ਖੜੇ ਹਾਂ ਜੀ, ਇਹ ਕਈ ਦਹਾਕਿਆਂ ਤੋਂ ਪਹਿਲਾਂ ਨਦੀ ਦੇ ਵਿੱਚ ਨੂੰ ਲੰਘਦਾ ਸੀ। ਫਿਰ ਉਸ ਤੋਂ ਬਾਅਦ ਆਹ ਦੋ ਚਾਰ ਪੈਪੜੀਆਂ ਜਿਹੀਆਂ ਰੱਖ ਕੇ, ਪੈਪ ਜੇ ਸੀਮਿੰਟ ਦੇ, ਇਹਨੂੰ ਰਸਤੇ ਨੂੰ ਬਣਾਤਾ। ਹੁਣ ਜਿਹੜੇ ਇੱਧਰਲੇ ਪਾਸੇ ਪਿੰਡ ਨੇ ਜੀ, ਜੇ ਉਹ ਖੇਤੀ ਕਰਦੇ ਆ ਨਾ ਜੀ, ਮੰਨ ਲਓ ਵੀ ਉਹਨਾਂ ਨੇ ਗੰਨੇ ਦੀ ਖੇਤੀ ਕਰ ਲਈ, ਤਾਂ ਉਹ ਇਸ ਰਸਤੇ ਨੂੰ ਆ ਨਹੀਂ ਸਕਦੇ।
ਠੀਕ ਹੈ।
ਇਹ ਵਿਕਾਸ ਦਾ ਮਾਡਲ ਹੈ ਜੀ ਸਾਡੇ ਉਰੇ। ਸਰਕਾਰਾਂ ਸਾਡੇ ਉਰੇ ਸਾਰਿਆਂ ਦੀ ਰਹਿ ਜੀ, ਅਕਾਲੀਆਂ ਦੀ ਵੀ ਰਹਿ ਲਈ, ਕਾਂਗਰਸ ਦੀ ਵੀ ਰਹਿ ਲਈ, ਮੁੱਖ ਮੰਤਰੀ ਵੀ ਇਸ ਹਲਕੇ ਤੋਂ ਰਹਿ ਲਏ ਚਰਨਜੀਤ ਸਿੰਘ ਚੰਨੀ, ਤੇ ਹੁਣ ਬਦਲਾਅ ਵਾਲੇ ਵੀ ਐ ਸਿਖਰ ਤੇ ਪਹੁੰਚ ਗਏ ਇੱਥੇ। ਬਾਨਵੇਂ, ਤਰਾਨਵੇਂ, ਚੁਰਾਨਵੇਂ ਸੀਟਾਂ ਉਹਨਾਂ ਕੋਲ ਹੁਣ ਵੀ ਹੋ ਗਈਆਂ। ਇੱਕ ਤਾਂ ਤਰਾਸਦੀ ਬਹੁਤ ਬੜੀ ਹੈ ਜੀ, ਇੱਥੇ ਨੂੰ ਲੋਕ ਇਹ ਵਰਤ ਨਹੀਂ ਸਕਦੇ। ਇਹ ਸਿਰਫ ਆਉਣ ਜਾਣ ਦਾ ਰਸਤਾ ਸਕੂਟਰ ਮੋਟਰਸਾਈਕਲ ਦਾ। ਉਹ ਪੁਲੀਆਂ ਵੀ ਟੁੱਟੀਆਂ ਹੋਈਆਂ ਜੀ, ਕਿੰਨੀ ਵਾਰ ਖਬਰ ਕਰਾ ਲਈ, ਕਿੰਨਾ ਵਾਰ ਕੁਛ ਕਰ ਲਿਆ। ਦੋ ਹਜ਼ਾਰ ਤੇਈ ਦੇ ਵਿੱਚ ਟੁੱਟ ਗਈ ਸੀ ਉਹ, ਹੁਣ ਤੱਕ ਕਦੇ ਐਕਸੀਨ ਆਉਂਦਾ ਜੀ ਪੀਡਬਲਯੂਡੀ ਦਾ, ਕਦੇ ਐਸਡੀਓ ਆਉਂਦਾ, ਲੋਕ ਜਾ ਜਾ ਕੇ ਉੱਥੇ ਥੱਕ ਗਏ, ਕਿਸੇ ਨੇ ਇਹ ਗੱਲ ਨਹੀਂ ਕੀਤੀ। ਉਸ ਤੋਂ ਅਗਲਾ ਧੱਕਾ ਜਿਹੜਾ ਹੋ ਰਿਹਾ ਹੁਣ, ਇਹ ਨਦੀ ਹੈ ਜੀ, ਇਹ ਬਰਸਾਤੀ ਪਾਣੀ ਵਾਸਤੇ ਨਦੀ ਹੈ ਜੀ। ਪਹਿਲਾਂ ਤਾਂ ਹਾਂਜੀ ਪਹਿਲਾਂ ਤਾਂ ਰੂਲ ਇਹੀ ਆ ਵੀ ਇਹਦੇ 'ਚ ਪਾਣੀ ਪੈ ਹੀ ਨਹੀਂ ਸਕਦਾ ਜੀ। ਇਹ ਪੋਲਿਊਸ਼ਨ ਬੋਰਡ ਦੇ ਰੂਲ ਨੇ, ਸਰਕਾਰ ਦੇ ਰੂਲ ਨੇ ਜੀ, ਵੀ ਇਹ ਜਿਹੜੀ ਨਦੀ ਹੈ, ਸਿਸਵਾਂ ਨਦੀ ਹੈ, ਇਹਦੇ ਵਿੱਚ ਬਰਸਾਤੀ ਪਾਣੀ ਉਹ ਆ ਸਕਦਾ। ਇਹਦੇ ਵਿੱਚ ਕੋਈ ਵੀ ਸੀਵਰੇਜ ਦਾ ਪਾਣੀ, ਕਿਸੇ ਫੈਕਟਰੀ ਦਾ ਪਾਣੀ ਇਹਦੇ ਵਿੱਚ ਪਾਇਆ ਨਹੀਂ ਜਾ ਸਕਦਾ। ਆ ਹੁਣ ਦੇਖ ਲਓ ਕਿੰਨੀ ਵੱਡੀ ਪੱਧਰ ਤੇ ਕਿੰਨੀ ਤੇਜ਼ ਪਾਣੀ ਆ ਰਿਹਾ, ਕੈਮੀਕਲ ਯੁਕਤ ਪਾਣੀ ਹੈ, ਗੰਦਾ ਪਾਣੀ ਹੈ, ਜਿਹੜਾ ਇਸ ਐਨਵਾਇਰਮੈਂਟ ਨੂੰ ਖਰਾਬ ਕਰਨ ਲੱਗਿਆ ਹੈ ਔਰ ਲੋਕਾਂ ਦੀ ਸਿਹਤ ਨਾਲ ਖਿਲਵਾੜ ਹੈ। ਇਹ ਥੱਲੇ ਗਰਾਊਂਡ ਵਾਟਰ ਦੇ ਵਿੱਚ ਮਿਲ ਕੇ ਫਿਰ ਲੋਕਾਂ ਦੇ ਘਰਾਂ ਨਲਕਿਆਂ ਰਾਹੀਂ, ਟੂਟੀਆਂ ਰਾਹੀਂ ਘਰੇ ਆਉਂਦਾ ਜੀ, ਉੱਥੇ ਫਿਰ ਕੈਂਸਰ ਵਰਗੀਆਂ ਲਾ ਇਲਾਜ ਬਿਮਾਰੀਆਂ ਲੱਗਦੀਆਂ ਨੇ, ਹਾਰਮਫੁਲ ਨੇ ਜੀ ਬਹੁਤ ਜ਼ਿਆਦਾ। ਠੀਕ ਹੈ ਜੀ, ਇਹਦੇ ਤਾਂ ਪਾਣੀ ਨਹੀਂ ਪੈ ਸਕਦਾ। ਕਿੱਥੇ ਪ੍ਰਸ਼ਾਸਨ ਸੁੱਤਾ ਪਿਆ?
ਜਾਣਕਾਰੀ ਮਿਲੀ ਕਿ ਕਈ ਲੋਕਾਂ ਨੂੰ ਇੱਥੇ ਕੈਂਸਰ ਵਰਗੀ ਬਿਮਾਰੀ ਹੋ ਵੀ ਗਈ ਹੈ।
ਨਹੀਂ, ਕਈ ਨਹੀਂ ਜੀ, ਬਹੁਤ ਜ਼ਿਆਦਾ। ਖੇੜੀ ਪਿੰਡ ਦੇ ਵਿੱਚ ਤਾਂ ਬਹੁਤ ਜ਼ਿਆਦਾ ਡੈਥ ਹੋ ਚੁੱਕੀ ਹੈ ਲੋਕਾਂ ਦੀ ਕੈਂਸਰ ਕਰਕੇ ਜੀ।
ਹੈਂ? ਤੇ ਕਮਾਲਪੁਰ ਦੇ ਵਿੱਚ ਵਧਣ ਲੱਗ ਗਈ, ਹੁਣ ਉੱਪਰਲੇ ਪਾਸੇ ਵੀ ਪੈਣ ਲੱਗੀਆਂ ਬਿਮਾਰੀਆਂ। ਸਕੇਬਸ ਦੀ ਪ੍ਰੋਬਲਮ ਹੋ ਰਹੀ ਹੈ, ਸਕਿਨ ਦੀ ਪ੍ਰੋਬਲਮ ਇੱਥੇ ਹੈ, ਹੋਰ ਬਹੁਤ ਬਿਮਾਰੀਆਂ ਨੇ ਜਿਹੜੀਆਂ ਉਰੇ ਲੱਗ ਰਹੀਆਂ ਜੀ ਸਾਡੇ ਲੋਕਾਂ ਨੂੰ।
ਕੀ ਕਹਿਣਾ ਤੁਹਾਡਾ, ਪ੍ਰਸ਼ਾਸਨ ਨੂੰ ਕੀ ਕਹਿਣਾ ਤੁਹਾਡਾ?
ਪ੍ਰਸ਼ਾਸਨ ਨੂੰ ਇਹੀ ਬੇਨਤੀ ਹੈ ਵੀ ਇੱਕ ਤਾਂ ਕੁੰਭਕਰਨੀ ਨੀਂਦ ਤੇ ਜਾਗੋ, ਲੋਕਾਂ ਦੀ ਸਿਹਤ, ਲੋਕਾਂ ਦੀ ਜ਼ਿੰਦਗੀ, ਲੋਕਾਂ ਦੀ ਜ਼ਿੰਦਗੀ ਦੇ ਸਿਰ ਤੇ ਜਿਹੜੇ ਪੈਸੇ ਕਮਾਉਂਦੇ ਆ ਤੁਸੀਂ, ਇਹਨਾਂ ਨੂੰ ਖੁੱਲੀਆਂ ਛੁੱਟੀਆਂ ਦੇ ਕੇ ਕਾਰਪੋਰੇਟ ਨੂੰ ਇਹਨੂੰ ਬੰਦ ਕਰੋ। ਇਹ ਲੋਕਾਂ ਦੇ ਨਾਲ, এনवायरमेंਟ ਦੇ ਨਾਲ, ਕੁਦਰਤ ਦੇ ਨਾਲ ਖਿਲਵਾੜ ਨਾ ਕੀਤਾ ਜਾਵੇ। ਨਾਲ ਸਿਆਸੀ ਲੋਕਾਂ ਨੂੰ ਵੀ ਬੇਨਤੀ ਹੈ, ਇੱਕ ਲੈ- ਸਿਆਸੀ ਲੋਕਾਂ ਨੂੰ ਵੀ ਬੇਨਤੀ ਹੈ ਵੀ ਤੁਸੀਂ ਆਪਣੀ ਜ਼ਿੰਮੇਵਾਰੀ ਨੂੰ ਪਹਿਚਾਣੋ, ਆਪਣੇ ਫਰਜ਼ ਨੂੰ ਪਹਿਚਾਣੋ। ਤੁਸੀਂ ਇਸ ਇਲਾਕੇ ਦੇ ਨੁਮਾਇੰਦੇ ਆ, ਇਸ ਨੁਮਾਇੰਦਗੀ ਕਰੋ ਇਸ ਇਲਾਕੇ ਦੀ, ਇਹਨਾਂ ਕਾਰਪੋਰੇਟ ਘਰਾਣੇ ਦੀ ਦਲਾਲਗਿਰੀ ਬੰਦ ਕਰ ਦਿਓ ਜੀ। ਆ ਜਿਹੜਾ ਪਾਣੀ ਆਉਂਦਾ ਜੀ, ਇਹ ਨਹਿਰ ਦੇ ਉੱਪਰ ਨੂੰ ਆਉਂਦਾ, ਸਰਹੰਦ ਨਹਿਰ ਦੇ ਉੱਪਰ ਲੈਂਟਰ ਪਏ ਪਿਆ, ਸਰਹੰਦ ਨਹਿਰ ਅੰਡਰਗਰਾਉਂਡ ਹੈ ਜੀ। ਇਹ ਪਾਣੀ ਥੱਲੇ ਨੂੰ ਉਹਦੇ ਵਿੱਚ ਵੀ ਸੀਪੇਜ ਹੁੰਦੀ ਹੈ ਜੀ। ਸਰਹੰਦ ਨਹਿਰ ਦੇ ਵਿੱਚ ਵੀ ਇਹ ਗੰਦਾ ਪਾਣੀ ਡਿੱਗਦਾ ਤੇ ਸਰਹੰਦ ਨਹਿਰ ਦਾ ਪਾਣੀ ਤਾਂ ਅੱਗੇ ਲੋਕ ਪੀਂਦੇ ਨੇ ਜੀ, ਵਰਤਦੇ ਨੇ।
ਇਹ ਐਸੇ ਸਤਲੁਜ ਦਰਿਆ ਦੇ ਵਿੱਚ ਵੀ ਡਿੱਗੇਗਾ ਜਾ ਕੇ ਜੀ ਪਾਣੀ?
ਹਾਂਜੀ, ਤੇ ਇਹ ਸਾਰਾ ਜਾਣਾ ਹੀ ਸਤਲੁਜ ਦੇ ਵਿੱਚ ਹੈ ਜੀ। ਪਹਿਲਾਂ ਜਾਂਦੇ ਜਾਂਦੇ ਨੇ ਆਲੇ ਦੁਆਲੇ ਦੇ ਪਿੰਡਾਂ ਨੂੰ ਪ੍ਰਭਾਵਿਤ ਕਰਨਾ, ਧਰਤੀ ਦੇ ਹੇਠਲੇ ਪਾਣੀ ਨੂੰ ਪ੍ਰਭਾਵਿਤ ਕਰਨਾ, ਜਿਹੜਾ ਬਚਿਆ ਖੁਚਿਆ ਜਾ ਕੇ ਉਹਨੇ ਸਤਲੁਜ ਦੇ ਸਾਫ਼ ਪਾਣੀ ਨੂੰ ਗੰਦਾ ਕਰਨਾ ਜੀ। ਉਹੀ ਸਤਲੁਜ ਅੱਗੇ ਜਾ ਕੇ ਫਿਰ ਲੋਕਾਂ ਨੂੰ ਮਿਲਦਾ, ਵਰਤਣੇ ਨੂੰ ਮਿਲਦਾ, ਪੀਣ ਨੂੰ ਮਿਲਦਾ, ਉਹ ਬਿਮਾਰੀਆਂ ਲੱਗਦੀਆਂ ਨੇ ਜੀ। ਗੰਦੇ ਨਾਲੇ ਦੀ ਗੱਲ ਕਰਦਾ ਪਹਿਲਾਂ ਲੁਧਿਆਣੇ ਦੀ, ਹੁਣ ਤਾਂ ਪੰਜਾਬ ਦੇ ਥਾਂ ਥਾਂ ਗੰਦੇ ਨਾਲੇ ਨੇ ਜੀ। ਆਹ ਨਦੀ ਹੈ ਜੀ, ਇਹਦਾ ਗੰਦਾ ਨਾਲਾ ਬਣਾਇਆ ਪਿਆ ਜੀ ਇਹਨਾਂ ਨੇ। ਆਹ ਕੁਰਾਲੀ ਦੇ ਲਾਗੇ ਚਾਗੇ ਫੈਕਟਰੀਆਂ ਲੱਗੀਆਂ ਹੋਈਆਂ ਨੇ, ਇਹ ਅੰਨੀ ਪੀਂਦੀ ਆ, ਕੁੱਤੇ ਚੜ੍ਹਦੇ, ਕੋਈ ਨਹੀਂ ਪੁੱਛਦਾ। ਦੇਖ ਲਓ ਤੁਹਾਡੇ ਸਾਹਮਣੇ ਆ ਕਿਆ ਹੋ ਰਿਹਾ ਜੀ। ਆ ਪੀੜਤ ਲੋਕ ਖੜੇ ਨੇ, ਦੁਖਿਆਰੇ ਲੋਕ ਖੜੇ ਨੇ, ਔਰ ਸਾਰੇ ਅਲੱਗ-ਅਲੱਗ ਪਾਰਟੀਆਂ ਨਾਲ ਜੁੜੇ, ਸਾਰੇ ਵੋਟਾਂ ਪਾਉਂਦੇ ਹੋਣਗੇ ਜੀ। ਆਪਸ ਵਿੱਚ ਅਸੀਂ ਲੜ ਪੈਣਾ ਵੀ ਤੂੰ ਮੇਰੀ ਪਾਰਟੀ ਨੂੰ ਮਾੜਾ ਕਹਿਤਾ, ਤੂੰ ਮੇਰੀ ਪਾਰਟੀ ਨੂੰ ਮਾੜਾ ਕਹਿਤਾ, ਪਰ ਸ਼ੁਕਰ ਕਰਦੇ ਹਾਂ ਵੀ ਆ ਪੰਜਾਬ ਦੇ ਲੋਕਾਂ ਨੂੰ ਇਕੱਠੇ ਹੋ ਕੇ ਖੜਨ ਲੱਗੇ, ਆਪਣੇ ਪਾਣੀ ਵਾਸਤੇ, ਆਪਣੀ ਕੁਦਰਤ ਵਾਸਤੇ ਜਾਗਣ ਲੱਗੇ ਹੋਏ ਆ ਜੀ। ਪ੍ਰਸ਼ਾਸਨ ਨੂੰ ਬੇਨਤੀ ਹੈ ਵੀ ਇਨਸਾਫ ਜ਼ਰੂਰ ਕਰੋ, ਇਹਨਾਂ ਲੋਕਾਂ ਨੂੰ ਰੋਕੋ, ਇੰਨੀ ਧੱਕੇਸ਼ਾਹੀ ਨਹੀਂ ਚਾਹੀਦੀ ਹੈਗੀ।
ਚਮਕੌਰ ਸਾਹਿਬ ਦਾ।
ਅਸਲ ਪ੍ਰਸ਼ਾਸਨ ਨਾ ਮੰਦਬੁੱਧੀ ਨੇ। ਅਸਲ ਦੇ ਵਿੱਚ ਜਿਹੜਾ ਪ੍ਰਸ਼ਾਸਨ ਹੈ, ਜਿਹੜੇ ਅਫਸਰ ਹੈ ਨਾ, ਉਹ ਅਫਸਰ ਹੈ ਹੀ ਨਹੀਂ, ਉਹ ਅਸਲ ਦੇ ਵਿੱਚ ਸਿਆਸੀ ਲੋਕਾਂ ਦੇ ਜਾਂ ਕਾਰਪੋਰੇਟ ਘਰਾਣੇ ਦੇ ਨੌਕਰ ਆ। ਉਹ ਉਹਨਾਂ ਨੂੰ ਤਾਂ ਆਪਾਂ ਚੁੱਭਦੇ ਆ, ਜਿਹੜੇ ਐਕਟਿਵਿਸਟ ਨੇ, ਜਿੰਨੇ ਵੀ ਆਵਾਜ਼ ਚੱਕਣ ਵਾਲੇ ਲੋਕ ਨੇ, ਉਹ ਤਾਂ ਚੁੱਭਦੇ ਆ ਕਿਉਂਕਿ ਉਹ ਉਹਨਾਂ ਨੂੰ ਉਹ ਸਵਾਲ ਕਰ ਲੈਂਦੇ ਆ ਜਿਹਨੂੰ ਉਹ ਲੁਕਾਉਂਦੇ ਰਹਿੰਦੇ ਨੇ ਜੀ। ਉਹ ਤਾਂ ਨੌਕਰ ਲੋਕ ਨੇ ਜੀ। ਆ ਸਾਡੇ ਚਮਕੌਰ ਸਾਹਿਬ ਥਾਣੇ ਦਾ ਬੁਰਾ ਹਾਲ ਆ, ਫਿਰ ਕਹਿੰਦੇ ਨੇ ਸਾਡੇ ਬਾਰੇ ਬੋਲਦੇ ਤਾਂ ਕਰਦੇ ਆ ਜੀ। ਆ ਹੁਣ ਤੁਹਾਡੇ ਸਾਹਮਣੇ ਹੁਣ ਫੋਨ ਕੀਤਾ ਜੀ ਆ ਪੋਲਿਊਸ਼ਨ ਬੋਰਡ ਵਾਲੇ ਐਕਸੀਅਨ ਨੂੰ, ਜਿਹੜਾ ਇੱਥੇ ਤੱਕ ਖੇਤਰੀ ਦਫ਼ਤਰ ਹੈੱਡ ਆ, ਉਹ ਕੀ ਕਹਿ ਰਿਹਾ? ਕਹਿੰਦਾ ਅਪਰੂਵਲ ਲੈਣੀ ਪੈਣੀ ਹੈ, ਫਿਰ ਮੌਕਾ ਕੇ ਦੇਖਾਂਗੇ। ਆ ਜਿਵੇਂ ਬਾਈ ਜੀ ਉਹਨਾਂ ਨੇ ਕਿਹਾ ਵੀ ਹੁਣ ਇੱਥੇ ਤਾਂ ਰੇਤਾ ਭਰਨ ਲਾ ਦਿਓ, ਮਿੰਟ 'ਚ ਪਹੁੰਚ ਜਾਣਾ। ਹੋਰ ਛੱਡੋ, ਇੱਥੇ ਦੋ ਪੁਲੀਆਂ ਰੱਖ ਕੇ ਪਰਾਲੀ ਨੂੰ ਅੱਗ ਲਾ ਦਿਓ, ਜਦੇ ਪਹੁੰਚ ਜਾਣਾ ਜੀ, ਉਹਦੇ ਵਾਸਤੇ ਕੋਈ ਅਪਰੂਵਲ ਨਹੀਂ।
ਉਹ ਦਿੱਲੀ ਦਿੱਲੀ ਪਹੁੰਚ ਜਾਣ ਧੂੰਆਂ ਜਾਂਦੀ।
ਹਾਂਜੀ, ਉਹ ਦਿੱਲੀ ਪਹੁੰਚ ਜਾਂਦਾ ਜੀ, ਉਹਦੇ ਵਾਸਤੇ ਕੋਈ ਅਪਰੂਵਲ ਨਹੀਂ। ਪਰ ਜਦੋਂ ਲੋਕਾਂ ਦੀ ਗੱਲ ਆਉਂਦੀ ਆ, ਲੋਕਾਂ ਦੇ ਹੱਕ ਦੀ ਗੱਲ ਆਉਂਦੀ ਆ, ਉਦੋਂ ਫਿਰ ਉਦੋਂ ਫਿਰ ਕਹਿ ਦਿੰਦੇ ਵੀ ਅਪਰੂਵਲ ਚਾਹੀਦੀ ਆ।
ਪੋਲਿਊਸ਼ਨ ਇਹਨਾਂ ਨੂੰ ਦਿਖਦੀ ਹੈ ਜੀ। ਉਹ ਦਫ਼ਤਰਾਂ 'ਚ ਬੈਠੇ ਨਾ ਪੋਲਿਊਸ਼ਨ ਦੀ ਵੀ ਫਲਾਣੀ ਜਗ੍ਹਾ ਅੱਗ ਲੱਗੀ ਹੋਈ।
ਜਦੋਂ ਲੋਕ ਬੁਲਾਉਣ ਉਦੋਂ ਅਪਰੂਵਲ, ਜਦੋਂ ਇਹਨਾਂ ਦੇ ਮਾਲਕ ਇਹਨਾਂ ਨੂੰ ਭੇਜਣ ਉਦੋਂ ਫਿਰ ਪੂੰਛਾਂ ਮਰੋੜ ਕੇ ਸਿੱਧੀਆਂ ਕਰਕੇ ਭੱਜੇ ਆਉਂਦੇ ਨੇ। ਬਸ ਇੰਨੀ ਬੇਨਤੀ, ਆਵਾਜ਼ ਸੁਣੀ ਜਾਵੇ, ਲੋਕਾਂ ਨਾਲ ਇਨਸਾਫ ਕੀਤਾ ਜਾਵੇ। ਧੰਨਵਾਦ ਜੀ।